ਬਹੁਤ ਲੋਕ ਮਿੱਤਰ ਪਿਆਰੇ ਸੋਚਦੇ ਹੁੰਦੇ ਐ ਵੀ ਇਹ ਕਿੱਡੀ ਕੁ ਗੱਲ ਐ, ਐਵੇਂ ਐ, ਆਪਾਂ ਇੱਕ ਚੀਜ਼ ਚੰਗੀ ਖਾ ਲਾਂਗੇ, ਦੂਜੀ ਕਿੱਥੋਂ ਲਿਆਵਾਂਗੇ। ਜਿਹੜਾ ਮਿੱਤਰ ਪਿਆਰਾ ਖੇਤੀ ਹੈ ਨਾ, ਜ਼ਮੀਨ ਹੈ ਜਿਹਦੇ ਕੋਲ ਬਾਈ, ਉਹਨੂੰ ਵੱਧ ਤੋਂ ਵੱਧ ਹੋ ਸਕੇ ਜਿਵੇਂ ਨੂਣ, ਜੀਰਾ ਵਗੈਰਾ, ਇਹ ਚੀਜ਼ ਤਾਂ ਬੇਸ਼ੱਕ ਉਹ ਲੈ ਲੇ। ਨਹੀਂ, ਜਿੰਨਾ ਵੀ ਉਹ ਰੋਜ਼ਾਨਾ ਮਰਾ ਜ਼ਿੰਦਗੀ ਦੇ ਵਿੱਚ ਖਾਂਦਾ ਹੈ, ਉਹ ਮਿੱਤਰ ਪਿਆਰਿਓ ਔਰਗੈਨਿਕ ਆਪਦੇ ਘਰੇ ਕਰ ਸਕਦਾ, ਪਰ ਮਿਹਨਤ ਜ਼ਰੂਰ ਲੱਗਦੀ ਹੈ ਬਹੁਤ ਜ਼ਿਆਦੇ। ਪਰ ਬਾਈ ਇਹ ਗੱਲ ਸੱਚ ਹੈ, ਮੰਨਣੀ ਪਊਗੀ ਵੀ ਜਿਹੜੇ ਨਵੀਂ ਜਵਾਨੀ ਵਾਲੇ ਮੁੰਡੇ ਐ, ਮੇਰੀ ਉਮਰ ਵਾਲੇ, ਉਹ ਇੰਨਾ ਬਾਈ ਕਰਕੇ ਨਹੀਂ ਰਾਜੀ ਹੈਗੇ। ਵਿੱਚ ਹੈਗੇ ਆ, ਬਥੇਰੇ ਹੈਗੇ ਆ, ਚੰਗੀ ਖੇਤੀ ਕਰਦੇ ਆ, ਪਰ ਬਹੁਤ ਘੱਟ ਨੇ। ਮੈਂ ਵੀਡੀਓ ਬਣਾਉਣ ਦਾ ਮਕਸਦ ਮਿੱਤਰ ਪਿਆਰਿਓ, ਆ ਮੈਂ ਤੁਹਾਨੂੰ ਅੱਜ ਮੇਰੀ ਨਾ ਬਾੜੀ, ਮਤਲਬ ਆ ਸਬਜ਼ੀ ਵਿਖਾਨਾ। ਆ ਦੇਖੋ, ਆ ਪਛੇਤੀ ਗੇਤੀ ਲਾ। ਆ ਦੇਖੋ ਮਿੱਤਰ ਪਿਆਰਿਓ, ਇਹ ਬਾਈ ਲਸਣ ਹੈ। ਇਹ ਆਪਾਂ ਪੰਜ ਕੁ ਵੱਟਾਂ ਲਾਇਆ ਕਰਦੇ ਆ। ਦੋ ਤਰ੍ਹਾਂ ਦਾ ਲਸਣ ਹੈ, ਚਿੱਟਾ ਤੇ ਲਾਲ। ਆਈ ਵਾਰੀ ਵੈਸਾ ਤਿੰਨ ਔਲੀਆਂ ਨੇ ਮੰਨ ਲਓ ਵੱਟ ਤੇ ਬਾਈ, ਦੋ ਗੱਟੇ ਭਰ ਜਾਂਦੇ, ਆਪਾਂ ਨੂੰ ਸਾਰਾ ਸਾਲ ਲੋੜ ਨਹੀਂ ਬਾਈ, ਨਜ਼ਾਰੇ ਨਾਲ ਖਾਂਦੇ ਆ। ਇਹ ਪੀਲਾ ਪੈ ਰਿਹਾ ਬਾਈ, ਕਾਰਨ ਇਹ ਖੁਰਾਕ ਭਾਲਦਾ ਹੁਣ, ਪਰ ਆਪਾਂ ਨੇ ਇਹਦੇ ਵਿੱਚ ਕੁਝ ਨਹੀਂ ਪਾਣਾ ਸਵਾਏ ਰਾਖ ਤੋਂ। ਰਾਖ ਜ਼ਰੂਰ ਪਾਵਾਂਗੇ ਆਪਾਂ, ਪੰਜ ਵਾਰੀ ਪਾ ਦਈਏ, ਪਾਥੀਆਂ ਦਾ ਪਾਣੀ ਕਰਾਂਗੇ, ਸਪਰੇਅ ਪਾਥੀਆਂ ਦੇ ਪਾਣੀ ਦੀ, ਪਰ ਇਹ 'ਚ ਪਾਣਾ ਨਹੀਂ ਹੈਗਾ ਕੁਝ ਵੀ ਬਾਈ। ਤੇ ਉਧਰ ਹਲਦੀ ਸੀਗੀ ਬਾਈ, ਉਦੋਂ ਹਲਦੀ ਗਰਮੀ ਦੇ ਵਿੱਚ ਇੰਨੀ ਗੌਰ ਨਹੀਂ ਹੋਈ ਘਰ ਕਰਕੇ। ਚਲੋ ਆਪਣੇ ਜੋਗੀ 2-3 ਕਿਲੋ ਮਿੱਤਰ ਪਿਆਰੇ ਹੋ ਜਾਂਦੀ ਹੈ, ਚਲ ਇੰਨੀ ਕੁ ਬਹੁਤ ਹੈ ਬਾਈ। ਇਹ ਊਂ ਘੱਟ ਹੈ ਵੈਸੇ, ਬਹੁਤ ਹੈ, ਆਪਾਂ ਨੂੰ ਸਰ ਜੂਗਾ ਸਾਲ ਦੇ ਵਿੱਚ। ਤੇ ਗੱਲ ਮੈਂ ਮਿੱਤਰ ਪਿਆਰਿਓ ਕੀ ਕਰਦਾ, ਜਿਹੜੇ ਆਪਣੇ ਘਰੇ ਫਾਲਤੂ ਗੰਢੇ ਨਹੀਂ ਹੁੰਦੇ, ਅੱਜ ਕੱਲ੍ਹ ਵੱਡੇ ਨੂੰ ਤਰਜੀਹ ਦਿੰਦੀਆਂ ਨੇ ਬੁੜੀਆਂ ਆਪਣੀਆਂ, ਉਹ ਜਿਹੜੀ ਛੋਟੀ ਛੋਟੀ ਗੰਢੀ ਹੁੰਦੀ ਹੈ, ਉਹ ਊਂ ਵੀ ਬਾਈ ਹੁਣ ਨੂੰ ਐ ਬੁੱਸ ਜਾਂਦੀ, ਬੇਕਾਰ ਜਾਂਦੀ। ਆਏ ਸਾਲ ਮਿੱਤਰ ਪਿਆਰਿਓ, ਆਹ ਦੇਖੋ ਤੁਸੀਂ, ਆਹ ਨਾ ਤਿੰਨ ਵੱਟਾਂ ਲਾ ਲਓ, ਉਹ ਗੰਢੀ ਦੱਬ ਦਿੰਦੇ ਆ। ਆਹ ਹੁਣ ਨਾ ਇੰਨੇ ਕੁ ਸਵਾਦ ਗੰਢੇ, ਆਹ ਦੇਖੋ ਤੁਸੀਂ, ਆਹ ਗੰਢੇ ਲਾ ਲਓ ਬਾਈ, ਇੰਨੇ ਕੁ ਸਵਾਦ ਹੈ ਨਾ, ਊਂ ਵੀ ਖਾਂਦੇ ਆ ਤੇ ਸਬਜ਼ੀ 'ਚ ਵੀ ਪਾਉਂਦੇ ਆ। ਜਦੋਂ ਨੂੰ ਖਤਮ ਹੋਣਗੇ, ਇਤਨੇ ਨੂੰ ਬਾਈ ਦੂਜੇ ਗੰਢਿਆਂ ਦਾ ਟਾਈਮ ਆ ਜਾਂਦਾ ਹੈ। ਤੇ ਇੱਧਰ ਗਾਜਰਾਂ ਬਾਈ, ਮੂਲੀਆਂ ਸਭ, ਗਾਜਰਾਂ ਨੂੰ ਲੱਗੀਆਂ ਨੂੰ ਮਿੱਤਰ ਪਿਆਰਿਓ 62 ਦਿਨ ਹੋ ਗਏ ਤਕਰੀਬਨ, 63 ਦਿਨ, 1 ਅਕਤੂਬਰ ਦੀਆਂ ਲੱਗੀਆਂ ਹੋਈਆਂ ਨੇ ਬਾਈ। ਕੱਲ੍ਹ ਪਹਿਲੀ ਵਾਰੀ ਪਾੜ ਕੇ ਸਬਜ਼ੀ ਕਰ ਚੁੱਕੇ ਆ। ਇਹ ਮਿੱਤਰ ਪਿਆਰਿਓ, ਆ ਜਾਓ ਮੈਂ ਤੁਹਾਨੂੰ ਵਿਖਾਵਾਂ। ਇਹ ਬਾਗਬਾਨੀ ਬਾਈ ਮੈਨੂੰ ਇਹ ਹੋਊਗੀ ਸ਼ਾਇਦ ਅੱਧੀ ਕਨਾਲ ਦੇ ਲਗਭਗ ਮਿੱਤਰ ਪਿਆਰਿਓ, ਉੱਥੇ ਤੱਕ ਹੈ ਹੋਊਗੀ, ਅੱਧੀ ਕਨਾਲ ਤੋਂ ਹੋ ਸਕਦਾ ਥੋੜ੍ਹਾ ਘਣਾ ਘੱਟ ਹੋਵੇ। ਆਹ ਦੇਖੋ ਬਾਈ, ਇਹ ਜਿਵੇਂ ਬੀਜਿਆ ਹੋਇਆ ਨਾ, ਬਸ ਪਾਣੀ ਹੈ ਇਹਦੇ ਵਿੱਚ ਜਾਂ ਪਾਥੀਆਂ ਦੇ ਪਾਣੀ ਦੀ ਸਪਰੇਅ ਆ, ਹੋਰ ਕੁਝ ਨਹੀਂ ਹੈਗਾ ਬਾਈ। ਆਹ ਦੇਖੋ ਬਾਈ, ਆਹ ਚੈੱਕ ਕਰੋ ਤੁਸੀਂ ਸਾਗ ਬਾਈ, ਬਰਸੀਨ ਦੇ ਵਿੱਚ ਵੀ ਆਪਾਂ ਕਦੇ ਪਾਇਆ ਨਹੀਂ ਦਾਣਾ ਯੂਰੀਏ ਦਾ। ਚਲੋ ਫੇਰ ਵੀ ਇਹ ਐ ਹੋ ਜਾਂਦਾ ਵੀ ਇਹਨੂੰ ਪਾਣੀ ਵੀ ਨਹੀਂ ਲੱਗਦਾ। ਹੋਰ ਦੱਸੋ। ਆਹ ਬਾਈ ਆਪਾਂ ਨੂੰ ਆਹ ਦੇਖੋ ਤੁਸੀਂ, ਆਹ ਮੁੱਕਦਾ ਨਹੀਂ, ਵਾਧੂ ਹੈ।
ਆਹ ਦੇਖੋ ਮਿੱਤਰ ਪਿਆਰਿਓ, ਇਹ ਲਾ ਲਓ ਕੁਦਰਤੀ, ਜਿਵੇਂ ਆਪਾਂ ਡੇਗਦਾ ਨੇ ਨਾ ਵੀ ਇੱਕ ਕੁਦਰਤੀ ਮੰਨ ਲਓ ਜਿਵੇਂ ਟਿੱਬੇ ਵਾਲੀ ਚੀਜ਼ ਕਹਿ ਸਕਦੇ ਆ ਆਪਾਂ। ਉਹ ਬਰਸੀਨ ਦੇ ਵਿੱਚ ਤਾਂ ਇੱਕ ਵਾਰੀ ਕਰਾਂਗੇ, ਦੋ ਵਾਰੀ ਕਰਾਂਗੇ, ਵੜ ਜਾਂਦਾ ਹੈ। ਪਰ ਇਹ ਬਾਈ ਐਵੇਂ ਹੀ ਰਹਿਣਾ ਜਦੋਂ ਤੱਕ ਸਿਆਲ ਹੈ ਬਾਈ। ਤੋੜ ਲਾਣੇ ਆ, ਫੇਰ ਹਰਾ ਹੋ ਜਾਂਦਾ। ਇਹ ਜਮਾਂ ਆਰਗੈਨਿਕ ਬਾਈ। ਲੋਕ ਨਾ ਆਪਣੇ ਇੰਨੇ ਕੁ ਹੋਇਆ ਬਰਸੀਨ ਦੇ ਵਿੱਚ ਇੱਕ ਦਿਨ ਪਹਿਲਾਂ ਰੇਹ ਪਾਇਆ ਹੁੰਦਾ, ਅਗਲੇ ਦਿਨ ਬੁੜੀਆਂ ਨੂੰ ਸਾਗ ਲੈ ਜਾਂਦੇ ਆ। ਤੁਸੀਂ ਦੇਖੋ ਵੀ ਜੇ ਆਪਾਂ ਸੋਚਾਂਗੇ, ਮੈਂ ਬਹੁਤਾ ਹਰ ਇੱਕ ਚੀਜ਼ 'ਚ ਕਹਿਣਾ ਵੀ ਮੈਂ ਬਹੁਤਾ ਕੋਈ ਸਿਆਣਾ ਨਹੀਂ ਹੈਗਾ, ਕੋਈ ਵਿਦਵਾਨ ਨਹੀਂ ਹੈਗਾ, ਇੱਕ ਕਿਸਾਨ ਆ ਸਧਾਰਨ। ਵੀ ਦੇਖੋ, ਜੇ ਆਪਾਂ ਸੋਚਾਂਗੇ ਤਾਂ ਸਾਰਾ ਕੁਝ ਹੋਊਗਾ। ਮਿੱਤਰ ਪਿਆਰਿਓ, ਮੈਂ ਸ਼ੱਕਰ ਤੇ ਲੂਣ ਤੇ ਆਹ ਜੀਰਾ ਵਗੈਰਾ ਇਹ ਮੁੱਲ ਲੈਣਾ ਨਹੀਂ ਮੈਂ। ਆ ਜਾਓ। ਨਹੀਂ ਮੈਂ ਮਿੱਤਰ ਪਿਆਰਿਓ, ਗੰਡਿਆਂ ਤੋਂ ਲੈ ਕੇ ਆਹ ਮੇਥੀ ਵੀ ਅਸੀਂ ਸੁਕਾਵਾਂਗੇ, ਸੁਕਾ ਕੇ ਨਾ ਇਹਨੂੰ ਬਾਈ ਅੱਗੇ ਕੰਮ ਲਵਾਂਗੇ ਗਰਮੀ ਦੇ ਵਿੱਚ। ਨਹੀਂ ਹਲਦੀ ਤੋਂ ਲੈ ਕੇ ਪੌਂਡੀ ਵੀ ਲਾਣ ਦੀ ਸਲਾਹ ਹੈ ਵੀ ਅਗਲੇ ਸਾਲ। ਜਿਹੜਾ ਮੇਨ ਹੈ ਗੁੜ ਆਪਾਂ ਡੇਲੀ ਵਰਤਦੇ ਆ, ਇੱਧਰ ਕਰ ਲਓ ਵੀ ਜਿਹੜਾ ਗੁੜ ਵਰਤਦੇ ਆ ਆਪਾਂ ਡੇਲੀ, ਉਹ ਜ਼ਰੂਰੀ ਹੈ ਬਾਈ। ਇਕੱਲੇ ਗੁੜ ਦੀ ਪ੍ਰੋਬਲਮ ਹੈ, ਹੋਰ ਕੋਈ ਨਹੀਂ। ਮੂੰਗੀ, ਹਰੇ ਛੋਲੇ, ਛੋਲੂਆ, ਫਿਰ ਦੂਜਾ ਛੋਲੂਆ ਬਾਈ, ਜਿਹੜਾ ਆਪਣਾ ਛੋਲੂਆ ਹੁੰਦਾ ਉਹ ਤੋਂ ਬਾਈ ਬੇਸਣ ਦਾ ਆਟਾ ਬਣਾ ਲੈਂਦੇ ਆ ਤੇ ਉਹ ਮਿਕਸੀ ਦੇ ਵਿੱਚ ਪੀਹ ਕੇ ਉਹਦੀ ਦਾਲ ਵੀ ਬਣ ਜਾਂਦੀ ਹੈ ਬਾਈ ਚੱਕੀ ਦੇ ਵਿੱਚ। ਉਹ ਦਾਲ ਵੀ ਬਾਈ ਆਪਦੀ ਘਰੇ। ਹਲਦੀ ਵੀ ਤਕਰੀਬਨ ਹਰੀਆਂ ਸਬਜ਼ੀਆਂ ਤੋਂ ਲੈ ਕੇ ਮਿੱਤਰ ਪਿਆਰਿਓ, ਆਪਦੇ ਆਪ ਨੂੰ ਨਾ ਇੰਨਾ ਕੁ ਖੁਸ਼ ਮਹਿਸੂਸ ਕਰਦੇ ਆ ਵੀ ਕਿਸੇ ਵੀ ਕੋਈ ਪੈਸਟੀਸਾਈਡ ਵਾਲੀ ਆਪਾਂ ਚੀਜ਼ ਨਹੀਂ ਖਾਂਦੇ। ਇਹ ਮੌਸਮ ਦੇ ਵਿੱਚ ਇਹਨਾਂ ਨੇ ਜਿਹੜਾ ਕੁਝ ਲੈਣਾ ਹੈ, ਲੈ ਲੈਂਦੇ ਆ ਬਾਈ। ਰਾਮਦਾਸ ਜੀ ਦੀ ਕਿਰਪਾ ਹੈ ਬਾਈ, ਸਾਡੇ ਟੱਬਰ ਦੇ ਵਿੱਚ ਕਿਸੇ ਦੀ ਰੈਗੂਲਰ ਦਵਾਈ ਨਹੀਂ ਚੱਲਦੀ, ਕਿਸੇ ਦੀ ਵੀ, ਕਿਸੇ ਵੀ ਕਿਸਮ ਦੀ ਬਾਈ। ਚਲੋ ਬੁਖਾਰ ਸਿਰ ਦੁਖ ਜੇ, ਉਹ ਅੱਡ ਗੱਲ ਹੈ। ਆਹ ਦੇਖੋ ਮਿੱਤਰ ਪਿਆਰਿਓ, ਆਹ ਅਗੇਤੀ ਪਛੇਤੀ ਗੋਭੀ ਹੈ ਬਾਈ। ਆਹ ਗੋਭੀ ਵਿੱਚੇ ਬੰਦ ਹੈ, ਵਿੱਚੇ ਬਰੋਕਲੀ ਹੈ, ਵਿੱਚ ਹੋ ਗਈ ਗੋਭੀ ਵਿੱਚ, ਬਸ ਅਗੇਤੀ ਪਛੇਤੀ ਹੋ ਜਾਊਗੀ। ਪਰਲੇ ਪਾਸੇ ਇੱਧਰ ਆ ਜਾਓ, ਮਟਰ ਹੈ ਬਾਈ, ਹਰੇ ਮਟਰ। ਉਹ ਹਜੇ ਹਰਾ ਮਟਰ ਹੈ ਨਾ ਬਾਈ, ਥੋੜਾ ਜਿਹਾ ਬੇਸ਼ਰਮ ਕਿਸਮ ਦਾ ਹੁੰਦਾ ਹੈ, ਉਹ ਹੋਇਆ ਨਹੀਂ ਕਰਦਾ ਛੇਤੀ ਛੇਤੀ ਵੀ, ਮਸਾਂ ਜੀ ਹੁੰਦਾ ਹੈ। ਉਹ ਉਧਰ ਬੇਲਾਂ ਨੇ ਦੇਖੋ ਤੁਸੀਂ। ਆਹ ਬੈਂਗਣੀ ਹੈ ਬਾਈ, ਆਹ ਬੈਂਗਣੀ ਨੂੰ 6-7 ਸਾਲ ਹੋ ਗਏ ਬਾਈ, ਇਹਨੇ ਨਜ਼ਾਰੇ ਲਿਆ ਰੱਖੇ ਆ ਪੂਰੇ। ਆਹ ਦੇਖੋ ਮਿੱਤਰ ਪਿਆਰਿਓ, ਇਹ ਸਪੈਸ਼ਲ ਨਾ ਪਿਆਰਿਓ, ਤੁਸੀਂ ਦੇਖੋ ਹਲੋਂ, ਜਿਵੇਂ ਉਹ ਬੁੜੀਆਂ ਇਹਦੀ ਭੁੱਜੀ ਬਣਾਇਆ ਕਰਦੇ ਆ ਆਲੂਆਂ ਦੇ ਵਿੱਚ ਪਾ ਕੇ। ਆਹ ਬਾਈ ਸਪੈਸ਼ਲ ਇਹ ਬੀਜ ਰੱਖੀ ਆ, ਦੇਖੋ ਤੁਸੀਂ। ਆਹ ਪਛੇਤਾ ਧਨੀਆ ਆ ਗਿਆ, ਪਛੇਤਾ ਪਾਲਕ ਆ ਗਿਆ, ਆਹ ਬਾਈ ਗਾਜਰਾਂ ਆ ਗਈਆਂ ਪਛੇਤੀਆਂ। ਕਹਿਣ ਦਾ ਭਾਵ ਸਾਰਾ ਕੁਝ ਮਿੱਤਰ ਪਿਆਰਿਓ, ਅਗੇਤਾ ਪਛੇਤਾ ਵੀ ਜਿਹੜਾ ਮੁੱਕੇ ਨਾ ਬਾਈ। ਅੱਗੇ ਹੁਣ ਸੁੱਕਾ ਜਿਵੇਂ ਉਹ ਧਨੀਆ ਹੈ, ਧਨੀਆ ਬਾਈ ਆਪਾਂ ਇਹ ਨਹੀਂ ਹੈਗੇ ਮਿੱਤਰ ਪਿਆਰੇ, ਉਹਨੂੰ ਸੁਕਾ ਕੇ ਸੁੱਕਾ ਧਨੀਆ ਬਾਈ, ਅੱਗੇ ਸਾਰਾ ਸਾਲ ਸੁੱਕਾ ਧਨੀਆ ਚੱਲਦਾ ਹੈ ਮਿੱਤਰ ਪਿਆਰਿਓ। ਹੁਣ ਸੌਂਫ ਹੈ, ਸੌਂਫ ਵੀ ਆਪਾਂ ਨੇ ਪਰਲੀ ਸਰੋਂ 'ਚ ਬੀਜ ਰੱਖੀ ਹੈ, ਉਹ ਸੌਂਫ ਤੋਂ ਵੀ ਬਈ ਕੰਮ ਲਵਾਂਗੇ। ਵੀ ਤਕਰੀਬਨ ਜੇ ਆਪਾਂ ਕਹੀਏ ਨਾ, ਕੁਛ ਕੁ ਚੀਜ਼ਾਂ ਆਪਾਂ ਲਿਆਉਣ ਦੀ ਲੋੜ ਹੁੰਦੀ ਹੈ ਬਾਈ। ਨਹੀਂ ਕਿਸਾਨ ਹੈ ਜਿਹਦੇ ਕੋਲੇ ਜ਼ਮੀਨ ਹੈ ਬਾਈ, ਸਾਰਾ ਕੁਛ ਆਪਦਾ ਆਰਗੈਨਿਕ ਘਰੇ ਖਾ ਸਕਦਾ ਹੈ। ਆਹ ਗੱਲ ਸੀਗੀ ਬਾਈ ਗੰਡਿਆਂ ਤੇ। ਆਹ ਗੰਡੇ ਦੇਖੋ ਬਾਈ, ਕੱਚੇ ਕੱਚੇ ਕਿੰਨੇ ਘੈਂਟ ਨੇ।